3:45 ਤੇ।
ਚੱਲਾਂਗੇ, ਹੁਣ ਐਡੀ ਛੇਤੀ ਕੀ ਹੋ ਗਿਆ?
ਉਹ ਨਹੀਂ, ਨਹੀਂ, ਉਹੀ ਨਾ, ਅਜੇ ਤੇ 3:15, ਅਜੇ ਤਾਂ ਟਾਈਮ ਬੜਾ ਵਾ। ਅਜੇ ਤੇ 3:15 ਹੋਏ ਆ। ਪੁੱਤ, ਚਲੋ ਤਿਆਰ ਹੋ ਜਾਓ, ਮੈਂ ਰੱਖ
ਸਮਝਿਆ ਕਰੋ ਨਾ, ਕਿਉਂਕਿ ਹੁਣ ਅਸੀਂ ਉੱਥੇ ਮੈਚ ਤੇ ਜਾਣਾ ਜਿੱਦਾਂ ਮਰਜ਼ੀ, ਹਨਾ? ਥੋੜ੍ਹੀ ਜਿਹੀ ਪ੍ਰਾਈਵੇਸੀ, ਹਰ ਕਿਸੇ ਨੂੰ ਪ੍ਰਾਈਵੇਸੀ ਚਾਹੀਦੀ ਥੋੜ੍ਹਾ ਜਿਹਾ, ਮੰਨਦੇ ਜੇ ਕਿ ਨਹੀਂ? ਥੋੜ੍ਹਾ ਜਿਹਾ ਚਾਹੀਦਾ ਨਾ। ਕੋਈ ਨਹੀਂ, ਜਿੰਨੀਆਂ ਤਿਆਰ ਹੋ ਲੈਣ ਦਿਓ, ਜਿੰਨੀਆਂ ਮਰਜ਼ੀ ਕਰਾ ਲੈ, ਫਿਰ ਸਾਡੀ ਮਜ਼ਬੂਰੀ ਸਮਝਣਾ, ਜਿੰਨੀਆਂ ਮਰਜ਼ੀ ਕਰਾ ਲੈ। ਸਾਡਾ ਵੀ ਦਿਲ ਕਰਦਾ ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਕਰੀਏ, ਪਰ ਮੈਚ ਆ, ਹੁਣ ਮੈਚ 'ਚ ਰੈਡੀ ਹੋ ਕੇ ਜਾਣਾ ਨਾ, ਉਸ ਤੋਂ ਬਾਅਦ 'ਚ ਜਿੰਨੀਆਂ ਮਰਜ਼ੀ ਕਰਾ ਲਿਓ ਯਾਰ। ਤਾਂਹੀਓ ਪਲੇਅਰ ਤੁਹਾਡੇ ਤੋਂ ਦੂਰ ਜਾ ਕੇ ਗੱਡੀਆਂ ਲਾਉਂਦੇ ਆ। ਮਾੜਾ ਜਿਹਾ ਨਾ ਸਮਝੀਦਾ ਹੁੰਦਾ ਥੋੜ੍ਹਾ ਜਿਹਾ, ਕੋਈ ਚੱਕਰ ਨਹੀਂ ਮੇਰੇ ਭਰਾ, ਬਾਅਦ ਚ ਜਿੰਨੀਆਂ ਮਰਜ਼ੀ ਕਰਾ ਲਿਓ ਯਾਰ। ਜਿਹੜੀ ਕਬੱਡੀ ਹੈ ਨਾ, ਕਬੱਡੀ ਹੈਗੀ ਗਰਾਊਂਡ ਲੈਵਲ ਦੀ, ਤੇ ਹਰ ਜਿੱਦਾਂ ਮਰਜ਼ੀ ਹਰ ਕੋਈ ਪ੍ਰਾਈਵੇਸੀ ਮੰਗਦਾ ਯਾਰ। ਹੁਣ ਤੂੰ ਵੇਖ ਵੀ ਜਿੱਦਾਂ ਮਰਜ਼ੀ ਕੋਈ, ਆਪਾਂ ਨੂੰ ਨਹੀਂ ਪਤਾ ਕੋਈ ਕਿੱਦਾਂ, ਕਿਹੜੇ ਰਕਮ ਦਾ, ਕੋਈ ਕਿਹੜੇ ਰਕਮ ਦਾ ਬੰਦਾ ਹਨਾ, ਆਪਾਂ ਨੂੰ ਪਤਾ ਇੱਥੇ ਕੋਈ ਕਿੱਦਾਂ ਦਾ
ਪਤਾ ਹੀ ਨਹੀਂ ਕਿਸੇ ਦਾ ਭਾਊ, ਕਿਸੇ ਦਾ ਕੋਈ ਭੇਤ ਥੋੜ੍ਹਾ ਕੋਈ ਕਿਸੇ ਦਾ।
ਹਾਂ। ਭੀੜ ਭੜੱਕਾ ਨਹੀਂ ਲਾਗੇ ਪੈਣ ਦੇਣਾ।
ਉਹ ਮੈਂ ਤਾਂ ਨਹੀਂ ਗੁੱਸੇ ਨਾਲ ਬੋਲਦਾ, ਮੈਂ ਤੁਸੀਂ ਆਖਣਾ ਫੇਰ ਮੈਨੂੰ।
ਉਹ ਨਹੀਂ, ਚਲੋ ਆਪਾਂ ਨੂੰ ਗੁੱਸੇ ਨੂੰ ਕਿਹੜੀ ਗੱਲੋਂ ਬੋਲਣਾ ਵਾ।
ਪਿਆਰ ਨਾਲ ਤੇਰੇ ਸਾਹਮਣੇ ਕਿੰਨੇ ਤਰਲੇ ਮਾਰਦੇ
ਪਹਿਲਾਂ ਵਾਲਾ ਜ਼ਮਾਨਾ ਨਹੀਂ ਨਾ ਰਹਿ ਗਿਆ ਹੁਣ, ਭੀੜ ਭੜੱਕੇ ਵਾਲਾ ਨਹੀਂ ਰਹਿ ਗਿਆ ਯਾਰ।
ਯਾਰ ਯਕੀਨ ਇਤਬਾਰ ਹੀ ਨਹੀਂ ਕਿਸੇ ਦਾ, ਕੋਈ ਬੰਦਾ ਕਿੱਦਾਂ ਦਾ ਕਿੱਦਾਂ ਦਾ ਨਹੀਂ, ਕੀ ਕਿਸੇ ਨੂੰ ਆਖਾਂਗੇ ਇੱਥੇ ਹੁਣ।
ਮਾੜੀ ਗੱਡੀ ਗਾਂਹ ਧੱਕੀਂ, ਬਾਰੀ ਨਹੀਂ ਖੋਲ੍ਹ ਬਾਰੀ। ਵੀਰ ਜੀ ਆ ਗਏ, ਤੈਨੂੰ ਜਾਣਦੇ ਆ ਵੀਰ ਜੀ, ਕਰਾ ਕੇ ਜਾਊਂਗਾ। ਸ਼ਾਮਾਂ ਤੱਕ ਇੱਥੇ ਆ, ਸਾਰਿਆਂ ਨਾਲ ਕਰਾ ਕੇ ਜਾਊਂ। ਮੇਰੀ ਬੇਨਤੀ ਹੱਥ ਜੋੜ ਕੇ, ਕਰਾ ਕੇ ਜਾਊਂਗਾ, ਜੇ ਨਾ ਕਰਾ ਕੇ ਜਾਊਂ ਤੇ ਆ ਜਾਓ। ਮਜਬੂਰੀ ਸਮਝਿਆ ਕਰੋ ਪਲੇਅਰ ਦੀ ਵੀ। ਜਦੋਂ ਤੈਨੂੰ ਕਹਿ ਤਾ ਕਰਾ ਕੇ ਜਾਊਂਗਾ।
ਤੁਹਾਡਾ ਸਾਰੇ ਬੈਠੇ ਸਟੇਜ ਤੇ ਬੈਠੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਔਰ ਬੇਨਤੀ ਕਰਦਾ ਕਿ ਜਿਹੜੇ ਇਸ ਪਿੰਡ ਦੇ ਚੋਣ ਤੇ ਸਾਡੇ ਮੌਕੇ 5 ਸਾਲਾਂ ਦੇ ਵਿੱਚ ਸਰਪੰਚ ਸਾਹਿਬ ਦਾ ਜਿਨ੍ਹਾਂ ਨੇ
ਤੁਹਾਡਾ ਬੇਟਾ ਠੀਕ ਹੋ ਗਿਆ ਸੀ?
ਸਰਦਾਰ ਨਵਜੋਤ ਸਿੰਘ ਸੰਧੂ, ਤਰ੍ਹਾਂ ਰੁਝੇਵਿਆਂ 'ਚ ਰੁੱਝੇ ਹੋਣ ਕਰਕੇ ਅੱਜ ਨਹੀਂ ਪਹੁੰਚੇ।
ਕਹਿੰਦੇ ਉਹ ਵੀ ਆ ਗਿਆ, ਉਹ ਵੀ ਆ ਗਿਆ, ਉਹ ਵੀ ਆ ਗਿਆ, ਉਹ ਵੀ ਆ ਗਿਆ। ਉਹ ਕਹਿੰਦੇ ਕੌਣ ਆ ਗਿਆ? Frandipuria ਗੋਪੀ ਆ ਗਿਆ ਮੇਰੇ ਮਿੱਤਰੋ, ਝੋਕ ਦੇ ਗਰਾਊਂਡ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅਤੇ ਹੁਣ 11 ਕਲੱਬ ਵੱਲੋਂ ਇੱਕ ਛੋਟੀ ਜਿਹੀ ਸਨਮਾਨ ਚਿੰਨ੍ਹ ਦੀ ਭੇਟਾ ਸਾਈਆਂ ਵਾਲਾ ਪਰਿਵਾਰ ਨੂੰ ਦੇ ਕੇ ਸਾਡਾ ਵੀਰ ਸੁਖਦੇਵ ਸਿੰਘ ਸੰਧੂ, ਜਸਵੀਰ ਸਿੰਘ ਸੰਧੂ ਨੇ ਬੜੇ ਸੈੱਟ ਬੈਠੇ ਹੋਏ। ਵਾਹ ਬਈ ਵਾਹ। ਹਾਂਜੀ, ਸਤਿ ਸ਼੍ਰੀ ਅਕਾਲ। ਬਾਬਾ ਕਾਲਾ ਹੁੰਦੀ ਹੈ। Gopi Frandipuria, ਅੱਜ ਇਹਨਾਂ ਦੇ ਜੌਹਰ ਆਪਾਂ ਵੇਖਾਂਗੇ। ਆ ਜਾਓ ਮਿੱਤਰੋ।
ਔਰ ਸੋਹਣੀ ਚੀਕ ਚੀਕ ਕੇ ਕਹਿੰਦੇ, ਜਿਹੜਾ ਟਾਈਮ ਓਵਰ ਹੋ ਗਿਆ, ਨੰਬਰ ਜਾਫੀਆਂ ਨੂੰ ਮਿਲ ਗਿਆ। ਨਵਦੀਪ ਪਾਵਾ ਫੇਰ।
ਆਓ ਸਾਹਮਣੇ ਕਹਿੰਦੇ ਪੜਾਣੇ ਪਿੰਡ ਵਾਲਾ, ਲਓ ਜੀ ਕਬੱਡੀ ਪਾਉਂਦਾ ਹੋਇਆ Frandipuria। ਗੋਪੀ ਲੱਗ ਗਿਆ, ਉਸਤਾਦ ਲੱਗ ਗਿਆ। ਆਓ ਸਾਹਮਣੇ ਕਹਿੰਦੇ ਏਕਮ ਦਾ ਉਸਤਾਦ, ਆਓ ਕਹਿੰਦੇ Frandipuria।
ਮਿਹਰ ਕਰੇ ਪਰਮਾਤਮਾ, ਕਬੱਡੀ ਪੈ ਗਈ ਨਵਦੀਪ।
ਇਹ ਬੱਬੂ ਆ, ਇਹ ਪੜਾਣੇ ਦਾ, ਇਹ ਛੋਟਾ ਬੱਬੂ ਆ ਮੇਰੇ ਵੀਰੋ, ਪੜਾਣੇ ਵਾਲਾ ਕਬੱਡੀ ਪਾ ਰਿਹਾ ਹੈ। ਫਰੰਦੀਪੁਰੀਏ ਗੋਪੀ ਨਾਲ ਹੱਥ ਜੁੜ ਗਏ, ਆਓ ਫਰੰਦੀਪੁਰੀਏ ਦੇ ਨਾਲ ਹੱਥ ਜੁੜ ਗਏ।
ਕਰਦੇ ਆ, ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ।
ਲਓ ਇਸ ਵੇਲੇ ਕਹਿੰਦੇ ਚੋਟੀ ਦਾ ਮੁਕਾਬਲਾ ਹੈ। ਉਧਰਲੇ ਪਾਸੇ ਮੀਰਾ ਕੋਟੀਏ ਸ਼ੇਰੇ ਦੀ ਕਬੱਡੀ ਤੇ ਕਹਿੰਦੇ 200 ਰੁਪਿਆ ਸਾਡੇ ਚਮਕੌਰ ਸਿੰਘ ਜੀ ਸੰਧੂ ਸਾਹਿਬ ਦਾ ਲੱਗਣਾ ਮੇਰੇ ਵੀਰੋ। ਇੱਕ ਕਬੱਡੀ ਸਫਲ ਹੈ, 200 ਆ ਗਿਆ ਤੇ 200 ਅਗਲੀ ਕਬੱਡੀ ਤੇ।
ਜਿਹੜਾ ਜਾਂਦਾ ਹੈ, ਪਰਮਾਤਮਾ ਕਿਰਪਾ ਰੱਖੇ, ਸੇਫਲੀ ਸੇਫ ਖੇਡਿਓ, ਇਹ ਸਭ ਲਈ ਦੁਆਵਾਂ ਨੇ। ਇਹ ਮੁੰਡੇ ਤੇ ਫੇਰ ਫਾਇਰ ਕਰਨਾ ਹੈ।
ਰੇਡਰ ਵੀ ਚੋਟੀ ਦਾ ਤੇ ਜਾਫੀ ਵੀ ਚੋਟੀ ਦਾ, ਅੱਜ ਚੋਟੀ ਚੋਟੀ ਦਾ ਨੂੰ ਚੋਟੀ ਦਾ। ਧੰਨਵਾਦ ਹੈ। ਬੱਬੂ ਦੀ ਰੇਡ ਪੈ ਗਈ ਮੇਰੇ ਮਿੱਤਰੋ। ਆਓ ਦੇਖਾਂਗੇ ਫਰੰਦੀਪੁਰੀਏ ਗੋਪੀ ਦੀ ਦੀਵਾਨੀ ਦੁਨੀਆ। ਆਓ ਦੇਖ ਲੈ ਵੀ ਪੱਬਾ ਭਾਰ ਦੁਨੀਆ ਹੋਈ ਬੈਠੀ ਹੈ।
ਹੈਂ?
ਇੱਧਰ ਆ ਕੇ ਖੜ ਤੂੰ, ਇੱਧਰਲੇ ਪਾਸੇ ਖੜ।
ਉਧਰ ਬਾਏ ਬਾਏ ਕਰਦੇ, ਬਾਏ ਬਾਏ ਕਰਦੇ। ਬਲੌਗ ਬਣਨਾ ਇਧਰ। ਭਲਵਾਨ ਬਣਨਾ, ਕਬੱਡੀ ਖੇਡਣੀ ਆ, ਥਾਪੀ ਮਾਰਦੇ।
ਦੱਸੋ ਬੇਟੇ, ਥਾਪੀ ਮਾਰ ਦੋ, ਥਾਪੀ ਮਾਰ ਦੋ।
ਵਾਹ ਕਰਦੇ, ਵਾਹ।
ਕਰ ਦੋ ਬੇਟੇ। ਕਰ ਦੋ।
ਕਰਦੇ।
ਵਾਹ ਨਾ ਫੋਟੋ ਖਿਚਾਣੀ ਤੂੰ। ਗੁੜ ਤਾਂ ਲਿਆ ਦੇ ਬਾਈ ਨੂੰ, ਗੁੜ੍ਹਤੀ ਦਵਾ ਦੇ।
ਕਹਿ ਦੋ ਫੋਟੋ ਖਿਚਾਉਣ ਆਇਆ ਸੀ ਤੁਹਾਡੇ ਨਾਲ ਮੈਂ।
ਬੋਲਦੇ ਜਿੱਦਾਂ ਕਿ ਬੋਲਦੇ ਆ।
ਕਹਿ ਦੋ ਭਲਵਾਨ ਜੀ ਫੋਟੋ ਖਿਚਾਉਣ ਆਏ ਆ।
ਓ।
ਕਹਿ ਦੋ ਬੇਟੇ।
ਚੱਲ ਮੈਨੂੰ ਦੇ ਦੇ ਪੈਸੇ।
ਦੇ ਦੋ।
ਦੇ ਦੇ ਮੈਨੂੰ। ਹੈਂ? ਚੀਜ਼ੀ ਖਾਣੀ ਇਹਦੀ? ਹੈਂ? ਲੈ, ਲੈ ਲੈ। ਮੂੰਹ ਚ ਨਾ ਪਾ ਲਈਂ। ਇਹ ਪਾਪਾ ਨੂੰ ਦੇ ਦੀ। ਆ ਫੜ ਲਓ ਇੱਥੋਂ।
ਨਾ ਫੋਟੋ ਖਿਚਾਉਣੀ ਭਲਵਾਨ।
ਤੁਹਾਨੂੰ ਕਹਿੰਦਾ?
ਹੈਂ?
نکا اے، وڈا ہو۔
وڈا ہو کے کھیڈاں گے تہاڈے نال فیر۔
استاد اے ہور۔ میں کی بننا وڈا ہو کے؟
کہہ دو پہلوان جی، پہلوان بننا جی۔
کی بننا؟ پہلوان بننا؟
پہلوان بننا جی۔
اوکھا ای کم اے۔
بناں گے جی۔
اوکھا جیہا کر لا۔
کہہ دو پہلوان ਜੀ ਬਣਾਂਗੇ ਅਸੀਂ۔
اوکھا۔
ٹیچر لگنا، ٹیچر لگنی۔
اوکھا کم، پڑھ لکھ کے باؤ بن، افسر لگ۔ ہیں؟
تیرے سوہرا؟
دسدا نہیں اے۔ افسر لگ ودھیا۔ دسدا نہیں اے۔ کبڈی دا اوکھا ای کم آ۔ توں کبڈی کھیڈنی اے؟ ہیں؟
کہہ دو پاپا وادھو ویکھدے نیں، کبڈی ویکھدے نیں سارا دن۔
توں دس، کبڈی کھیڈنی کہ افسر لگنا، دس۔ جے توں افسر لگ جائیں گا، کبڈی والے سارے تیرے نال نال، فیر توں کپ کرایا کریں نا وڈے وڈے۔ دسدا نہیں۔ ہیں؟ ہن دس، افسر لگنا کہ کبڈی کھیڈنی؟ ہاں، افسر لگنا منڈے نے، ٹھیک اے؟
ٹھیک اے جی۔
اوکے؟ ٹھیک اے؟ چل گل بات سنا دے ساریاں نوں۔ ایہہ کدھر آئے سارے جنے؟ ہیں، کدھر آئے سارے جنے؟
سارے؟
ہاں، کہ سارے جنے کدھر آئے؟
کی کرن آئے آپاں گھروں، دسو؟
کدھر آئے جی؟
فوٹو دس۔
پاپا نوں جان دئیے، توں میرے نال چل اپنے پنڈ۔
چلو گے بیٹے؟
توں جا پاپا۔
نالے پہلوان۔
نہیں، کوئی نہیں، چل۔
پہلوان بن جائے تسیں۔
چل آپاں گڈی چ بہیے۔
کہہ دو پہلوان جی، چلاں گے تہاڈے نال۔
چلیے؟ اوہ کوئی نہیں، میں چھڈ جوں تینوں بعد چ۔ بعد چ چھڈ جوں۔ کیوں، میرے نال نہیں جانا؟ کی گل؟ کی گل؟ چل دس۔
پاپا پیارے آ۔
جیہڑی چیزی کھانی ہوئی دس دئیں، میں دؤں گا لے کے تینوں۔ تے پاپا نوں لے جانے نال، فیر چلیں گا؟
چلو گے جی؟
ہیں؟
ہاں جی۔ ایں کر دو بیٹے۔
چل، آ لے۔ کدوں لگ گئی سٹ تیرے؟
میرے بھلوان جی لگ گئی سی وساکھی ویلے، وساکھی والے دن۔
اچھا، ایدھرلے تے؟ اچھا، پٹ لسا ہو گیا نا۔ آہ چک۔ تھوڑا جیہا ہو گیا۔ ایہہ تے آہ ایکسرسائز کریا کر ایہدی۔
آہ جیہڑا بن گیا نا۔
ہاں، ایہنے مسل چکنا ای۔ ایہنے چکنا ای مسل ایہہ۔
ہاں، جاں بیٹھکاں ای تھوڑی جیہی ہتھ تے۔
ہاں، نہیں، ایہنوں ایہو آہ ایکسرسائز جنی کریں گے نا جم چ جا کے، آہ جیہڑی، آہ مسل ایہنے بناؤنا ای۔ ٹھیک اے۔ جدوں ایہہ مسل بن گیا تے پورا سیٹ ہو جانا کم۔
پہلاں کچھ پر سٹ پہلاں وی لگی سی۔ اچھا۔ اوہ زیادہ اودن لگ گئی۔
فیر آپریٹ کراؤنا پیا؟ چل ودھیا، فیر کور کر گیا۔
ہاں جی، ہاں جی۔
محنت والا بندہ کر جاندا۔
ہاں جی بھلوان جی۔
محنت کریا کر۔ اوکے بابا۔ کنے بھکھے چوارے نا۔
ہاں جی۔
اوہ اوہنوں بھجا کے لیا ایدھر نوں اوئے۔